ਬਹੁਤ ਅੱਛੇ ਪੱਤਰਕਾਰ ਹੋ, ਬੜਾ ਨਾਮ ਹੈ ਤੁਹਾਡਾ।
ਤੇ ਡਾਕਟਰ ਸਾਹਿਬ, ਪਰ ਜ਼ਿਆਦਾਤਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਰਾਈਟਰ ਹੁੰਦੇ ਨੇ, ਉਹ ਕਹਿੰਦੇ ਕਿ ਮੇਰੇ ਰਾਤੀ ਸੁਪਨੇ ਦੇ ਵਿੱਚ ਆਹ ਥਾਟ ਆਇਆ ਸੀ, ਮੈਂ ਉਹਨੂੰ ਲਿਖਤਾ, ਉਹ ਹਿੱਟ ਵੀ ਹੋ ਗਿਆ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਐਂਟਰਟੇਨਮੈਂਟ ਨਾਲ ਜੁੜੇ ਵੀ ਜਿਹੜੇ ਬੰਦੇ ਨੇ, ਉਹ ਸੁਪਨਾ ਲੈਂਦੇ ਨੇ, ਗੀਤ ਲਿਖਦੇ ਨੇ, ਰਾਤੋਂ ਰਾਤ ਹਿੱਟ ਹੋ ਜਾਂਦੇ ਨੇ। ਜਾਂ ਜਿਸ ਤਰ੍ਹਾਂ ਵੀ ਜੋੜਿਆ ਜਾਵੇ ਇਸ ਚੀਜ਼ ਨੂੰ, ਉਹ ਮਤਲਬ ਥਾਟ ਆ ਜਾਂਦੇ ਨੇ ਰਾਤ ਨੂੰ, ਆਪਾਂ ਦੋ ਲਾਈਨਾਂ ਲਿਖ ਲਈਆਂ, ਉਹ ਹਿੱਟ ਹੋ ਜਾਂਦੀਆਂ ਸਾਡੀਆਂ। ਇਹ ਵੀ ਸੁਪਨਿਆਂ ਨਾਲ ਹੀ ਜੋੜਿਆ ਜਾਏਗਾ ਕਿ ਸੁਪਨੇ ਪੂਰੇ ਹੋ ਰਹੇ ਨੇ?
ਹਾਂ, ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹੀ ਹੈ ਕਿ ਜਿਹੜੀ ਅਨਕੌਂਸ਼ੀਅਸ ਆ, ਉਹ ਬਹੁਤ ਵੱਡਾ ਸਾਗਰ ਹੈਗਾ। ਜੇ ਅਸੀਂ ਕਿਸੇ ਚੀਜ਼ ਬਾਰੇ ਸੋਚ ਰਹੇ ਹਾਂ, ਜੇ ਕਿਸੇ ਚੀਜ਼ ਬਾਰੇ ਬਹੁਤ ਇੰਟੈਂਸਲੀ ਜਾਂ ਇਮੋਸ਼ਨਫੁਲੀ ਸੋਚ ਰਹੇ ਹੈਗੇ ਹਾਂ, ਤੇ ਅਸੀਂ ਆਪਣੀ ਬਹੁਤ ਸਾਰੀ ਐਨਰਜੀ ਉਸ ਚੀਜ਼ ਦੇ ਵਿੱਚ ਲਗਾ ਰਹੇ ਹਾਂ।
ਜੀ। ਹੂੰ।
ਜਦੋਂ ਐਨਰਜੀ ਸਾਡੀ ਉਸ ਚੀਜ਼ ਦੇ ਵਿੱਚ ਲੱਗ ਰਹੀ ਹੈ, ਨੈਚੁਰਲੀ ਜਿਹੜੇ ਸੁਪਨੇ ਨੇ ਉਹ ਵੀ ਉਸੇ ਥੀਮ ਦੇ ਆਧਾਰਿਤ ਹੀ ਹੋਣਗੇ ਔਰ ਉਸ ਥੀਮ ਦੇ ਅਰਾਊਂਡ ਹੀ ਘੁੰਮੇਗਾ। ਸੋ ਉਹਦੇ ਚਾਹੇ ਸਾਇੰਟਿਸਟ ਹੈ, ਉਹਦੇ 'ਚ ਚਾਹੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬੈਂਜ਼ੀਨ ਰਿੰਗ ਦਾ ਜਿਹੜਾ ਸਟਰਕਚਰ ਆ ਉਸੇ ਤਰ੍ਹਾਂ ਹੀ ਲੱਭਿਆ ਸੀਗਾ, ਐਟਮ ਬੰਬ ਦੀ ਜਿਹੜੀ ਬਣਾਈ ਸੀ ਨਿਊਟਨ ਨੇ ਥਿਊਰੀ ਬਣਾਈ ਸੀਗੀ, ਉਹ ਕਿਸੇ ਹੱਦ ਤੱਕ ਇਨਫਲੂਐਂਸਡ ਸੀਗੀ ਸੁਪਨਿਆਂ ਦੇ ਨਾਲ। ਇਸੇ ਤਰ੍ਹਾਂ ਬਹੁਤ ਸਾਰੇ ਸਾਇੰਟਿਸਟ ਹੋਰ ਨੇ ਜਿਨ੍ਹਾਂ ਨੇ ਸੁਪਨੇ ਦੇ ਵਿੱਚ ਚੀਜ਼ਾਂ ਸੋਚੀਆਂ ਸੀਗੀਆਂ ਔਰ ਉਹ ਉਹਨਾਂ ਦੀਆਂ ਜਿਹੜੀਆਂ ਸੁਪਨੇ ਨੇ ਉਹਨਾਂ ਤੇ ਉਹਨਾਂ ਨੇ ਵਰਕ ਕੀਤਾ ਔਰ ਉਹ ਸੁਪਨੇ ਪੂਰੇ ਵੀ ਹੋਏ।
ਹੂੰ।
ਇਸੇ ਤਰ੍ਹਾਂ ਸਿੰਗਰਸ ਨੇ, ਰਾਈਟਰਸ ਨੇ, ਬਹੁਤ ਸਾਰੇ ਜਿਹੜੇ ਸਾਡੇ ਗੀਤਕਾਰ ਨੇ, ਉਹਨਾਂ ਨੇ ਵੀ ਸੁਪਨਿਆਂ ਦੇ ਵਿੱਚ ਸੋਚਿਆ ਔਰ ਉਹ ਉਹਨਾਂ ਨੇ ਗੀਤ ਲਿਖ ਦਿੱਤੇ ਔਰ ਉਹ ਗੀਤ ਬਹੁਤ ਅੱਛੀ ਤਰ੍ਹਾਂ ਲੋਕਾਂ ਨੂੰ ਅੱਜ ਬੜੇ ਲੋਕ ਬੜੇ ਬੜੇ ਚੰਗੀ ਚੰਗੇ ਤਰੀਕੇ ਦੇ ਨਾਲ ਯਾਦ ਨੇ ਔਰ ਲੋਕ ਉਹਨਾਂ ਨੂੰ ਅੱਜ ਤੱਕ ਸਦੀਆਂ ਬਾਅਦ ਵੀ ਗੁੰਗੁਣਾਉਂਦੇ ਨੇ।
ਜਾਂ ਮਜਬੂਰ ਵੀ ਹੈ ਜੀ।
ਸੋ ਸ਼ੇਕਸਪੀਅਰ ਵੀ ਇਸੇ ਤਰ੍ਹਾਂ ਦੇ ਇੱਕ ਸੀਗੇ, ਲਿਓ ਟੋਲਸਟੋਏ ਇਸੇ ਤਰੀਕੇ ਦੇ ਸੀਗੇ। ਸੋ ਇਹਨਾਂ ਨੇ ਵੀ ਜਿਹੜੀਆਂ ਸਾਇੰਟਿਸਟ ਨੇ ਵੀ ਕੁਝ ਡਿਸਕਵਰੀਜ਼ ਕੀਤੀਆਂ ਨੇ, ਉਹ ਇਹਨਾਂ ਥੀਮਸ ਦੇ ਉੱਤੇ ਕੀਤੀਆਂ, ਪਰ ਉਹਨਾਂ ਤੇ ਉਹਨਾਂ ਦੀ ਬਹੁਤ ਸਾਰੀ ਐਨਰਜੀ ਲੱਗੀ ਸੀ।
ਜੀ।
ਸੋ ਉਹ ਐਨਰਜੀ ਇਨਵੈਸਟ ਹੋਣ ਕਰਕੇ ਉਹਨਾਂ ਦੀ ਡ੍ਰੀਮਸ ਵੀ ਉਸੇ ਥੀਮ ਦੇ ਨਾਲ ਹੀ ਇਨਫਲੂਐਂਸਡ ਹੈਗੀਆਂ ਸੀਗੀਆਂ।
ਹੂੰ ਹੂੰ।
ਸੋ ਇਸੇ ਕਰਕੇ ਉਹਨਾਂ ਨੂੰ ਡ੍ਰੀਮਸ ਦੇ ਵਿੱਚ ਜੋ ਆਇਆ ਉਹਨਾਂ ਨੇ ਲਿਖ ਦਿੱਤਾ ਤੇ ਉਹ ਹਿੱਟ ਹੋ ਗਿਆ।
ਜੀ। ਪਰ ਡਾਕਟਰ ਸਾਹਿਬ, ਇਹ ਦੁਨੀਆ ਬਹੁਤ ਪਿਆਰੀ ਹੈ, ਸੁਪਨਿਆਂ ਦੀ ਸੁ- ਦੁਨੀਆ ਹੈ। ਸਾਡੇ ਸੁਪਨੇ ਵੱਧਦੇ ਜਾਂਦੇ ਨੇ ਜਿਉਂ-ਜਿਉਂ ਦੁਨੀਆ ਨੂੰ ਅਸੀਂ ਜਾਣਦੇ ਜਾਂਦੇ ਹਾਂ। ਸਾਡਾ ਮਨ ਹੁੰਦਾ ਅਸੀਂ ਇਸ ਥਾਂ ਤੋਂ ਉਸ ਥਾਂ ਤੇ ਵੀ ਜਾਈਏ, ਸੁਪਨਿਆਂ ਨੂੰ ਪੂਰਾ ਕਰੀਏ। ਪਰ ਜਿਹੜੇ ਬਚਪਨ ਤੋਂ ਅੰਨ੍ਹੇ ਹੁੰਦੇ ਨੇ, ਜਿਨ੍ਹਾਂ ਨੂੰ ਦੁਨੀਆ ਬਾਰੇ ਪਤਾ ਹੀ ਨਹੀਂ, ਜੇ ਦੁਨੀਆ ਵਿਚਰੇ ਹੀ ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ ਪਿਆਰੀ ਹੈ ਦੁਨੀਆ ਜਾਂ ਮਾੜੀ ਹੈ ਦੁਨੀਆ। ਸੁਪਨੇ ਉਹਨਾਂ ਨੂੰ ਵੀ ਆਉਂਦੇ ਨੇ? ਉਹਨਾਂ ਦੇ ਸੁਪਨੇ ਜੇ ਆਉਂਦੇ ਨੇ ਤਾਂ ਉਹ ਸੁਪਨੇ ਕਿਸ ਤਰ੍ਹਾਂ ਦੇ ਹੁੰਦੇ ਨੇ?
ਸੋ ਇਸ ਤਰ੍ਹਾਂ ਹੈ ਕਿ ਜਿਹੜੀ ਚੀਜ਼ ਅਸੀਂ ਦੇਖੀ ਹੁੰਦੀ ਹੈ, ਜਿਹੜੀ ਚੀਜ਼ ਅਸੀਂ ਐਕਸਪੀਰੀਅੰਸ ਕੀਤੀ ਹੁੰਦੀ ਹੈ, ਉਹ ਵਿਵਿਡ ਡ੍ਰੀਮਿੰਗ ਦੇ ਅੰਦਰ ਹੁੰਦੀ ਹੈ। ਸੋ ਜਿਹੜੇ ਜਿਨ੍ਹਾਂ ਨੇ ਨਹੀਂ ਦੇਖਿਆ ਹੋਇਆ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਦੀ ਬਚਪਨ ਤੋਂ ਨਿਗਾਹ ਨਹੀਂ ਹੈਗੀ ਜਾਂ ਸਾਈਟ ਨਹੀਂ ਹੈਗੀ ਉਹਨਾਂ ਦੀ, ਉਹਨਾਂ ਦੇ ਡ੍ਰੀਮਸ ਇਸ ਤਰ੍ਹਾਂ ਨਹੀਂ ਹੈ ਕਿ ਉਹਨਾਂ ਨੂੰ ਡ੍ਰੀਮਸ ਨਹੀਂ ਆਉਂਦੇ, ਡ੍ਰੀਮਸ ਉਹਨਾਂ ਨੂੰ ਆਉਂਦੇ ਨੇ, ਬਟ ਉਹ ਡ੍ਰੀਮਸ ਵੈਲ ਫਾਰਮਡ ਨਹੀਂ ਹੁੰਦੇ। ਜਦੋਂ ਅਸੀਂ ਕਿਸੇ ਬਲਾਈਂਡ ਪਰਸਨ ਨੂੰ ਅਸੀਂ ਲੈ ਕੇ ਜਾਂਦੇ ਹਾਂ ਕਿਤੇ, ਅਸੀਂ ਦੱਸਦੇ ਹਾਂ ਤੁਹਾਡੇ ਸੱਜੇ ਪਾਸੇ ਇਹ ਹੈ, ਖੱਬੇ ਪਾਸੇ ਇਹ ਹੈ। ਸੋ ਉਹ ਇੱਕ ਤਰੀਕੇ ਦੇ ਨਾਲ ਉਹ ਚੀਜ਼ ਨੂੰ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਨੇ, ਇੱਕ ਚੀਜ਼ ਨੂੰ ਉਹ ਸਮਝਣ ਦੀ ਕੋਸ਼ਿਸ਼ ਕਰਦੇ ਨੇ।
ਹੂੰ।
ਸੋ ਉਹਨਾਂ ਦੀਆਂ ਡ੍ਰੀਮਸ ਵੀ ਉਸੇ ਤਰੀਕੇ ਦੀਆਂ ਹੀ ਹੁੰਦੀਆਂ। ਦੂਸਰੀ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਸੀਗੀ ਕਿ ਜਿਹੜੀ ਕਲੈਕਟਿਵ ਅਨਕੌਂਸ਼ੀਅਸ ਹੈ, ਜਿਵੇਂ ਕਾਰਲ ਗੁਸਟਾਫ ਜੰਗ ਦੀ ਥਿਊਰੀ ਹੈਗੀ ਹੈ, ਕਲੈਕਟਿਵ ਅਨਕੌਂਸ਼ੀਅਸ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਹਾਰਡ ਡਰਾਈਵਸ ਦੇ ਅੰਦਰ ਵਿੰਡੋਜ਼ ਪੈ ਕੇ ਆਈ ਹੁੰਦੀ ਹੈ, ਇਸੇ ਤਰੀਕੇ ਦੁਨੀਆ ਦੇ ਬਹੁਤ ਸਾਰੇ ਏਰੀਆਜ਼ ਦੇ ਅੰਦਰ ਜਿਹੜੇ ਇੱਕ ਦੂਸਰੇ ਦੇ ਨਾਲ ਕਨੈਕਟਡ ਵੀ ਨਹੀਂ, ਉਹਨਾਂ ਦੇ ਰਿਚੁਅਲਸ ਵੀ ਆਲਮੋਸਟ ਸੇਮ ਨੇ, ਉਹਨਾਂ ਦੀ ਕਲਚਰ ਵੀ ਆਲਮੋਸਟ ਸੇਮ ਨੇ।
ਹੂੰ।
ਉਹ ਅਗਰ ਰੱਬ ਨੂੰ ਪੂਜਦੇ ਨੇ ਤੇ ਇੱਕੋ ਤਰੀਕੇ ਦੇ ਨਾਲ ਹੀ ਪੂਜਦੇ ਨੇ, ਜਿਵੇਂ ਸਨ ਗੋਡ ਦੀ ਪੂਜਾ ਕਰਦੇ ਆ। ਅਸੀਂ ਇੱਥੇ ਸਾਡੇ ਸਨਾਤਨ ਧਰਮ ਦੇ ਅੰਦਰ ਹਜ਼ਾਰਾਂ ਸਾਲ ਤੋਂ ਸਨ ਦੀ ਪੂਜਾ ਹੁੰਦੀ ਆ ਰਹੀ ਹੈ। ਇਸੇ ਤਰ੍ਹਾਂ ਅਫਰੀਕਾ ਦੇ ਅੰਦਰ ਸਨ ਗੋਡ ਦੀ ਪੂਜਾ ਕਰਦੇ। ਫੋਨ ਹੁਣ ਆਏ ਨੇ। ਅੱਜ ਤੋਂ ਅਗਰ ਮੈਂ ਸੌ ਸਾਲ ਪਿੱਛੇ ਚਲੇ ਜਾਵਾਂ, ਜਦੋਂ ਸਾਇੰਟਿਸਟ ਨੇ ਡਿਸਕਵਰ ਕੀਤਾ ਸੀ, ਜਾਂ ਦੋ ਸੌ ਸਾਲ ਪਹਿਲਾਂ ਆਸਟ੍ਰੇਲੀਆ ਡਿਸਕਵਰ ਹੋਇਆ ਸੀਗਾ ਜਾਂ ਅਫਰੀਕਾ ਡਿਸਕਵਰ ਹੋਇਆ ਸੀ ਜਾਂ ਸਾਊਥ ਅਮਰੀਕਾ ਡਿਸਕਵਰ ਹੋਇਆ ਸੀਗਾ, ਉਸ ਟਾਈਮ ਤੇ ਜਿਹੜੇ ਉੱਥੇ ਲੋਕ ਰਹਿ ਰਹੇ ਸੀ, ਉਹਨਾਂ ਦੇ ਜਿਹੜੇ ਰਿਚੁਅਲ ਸੀਗੇ ਉਹ ਵੀ ਸਿਮਿਲਰ ਤਰੀਕੇ ਦੇ ਸੀ। ਸੋ ਇਸ ਚੀਜ਼ ਨੂੰ ਅਸੀਂ ਕਲੈਕਟਿਵ ਅਨਕੌਂਸ਼ੀਅਸ ਕਹਿੰਦੇ ਆ, ਜੋ ਕਿ ਇੱਕ ਬਲਾਈਂਡ ਬੰਦਾ ਵੀ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕਰਦਾ ਹੈ। ਕਲੈਕਟਿਵ ਅਨਕੌਂਸ਼ੀਅਸ ਨੂੰ ਇੱਕ ਬਲਾਈਂਡ ਪਰਸਨ ਵੀ ਐਕਸਪੀਰੀਅੰਸ ਕਰਦਾ ਹੈ।
ਹੂੰ ਹੂੰ
ਸੋ ਉਹਦੇ ਸੁਪਨੇ ਉਸ ਤਰੀਕੇ ਦੇ ਥੀਮਸ ਦੇ ਨਾਲ ਹੀ ਇਨਫਲੂਐਂਸਡ ਹੁੰਦੇ ਨੇ ਔਰ ਹੋ ਸਕਦਾ ਹੈ ਉਹਨਾਂ ਨੂੰ ਵਿਵਿਡਲੀ ਨਹੀਂ ਦਿਖਦਾ, ਪਰ ਡ੍ਰੀਮਸ ਉਹਨਾਂ ਦੇ ਵੀ ਹੁੰਦੇ।
ਬਟ ਸਾਹਿਬ, ਡਾਕਟਰ ਸਾਹਿਬ, ਬਹੁਤ ਸਾਰੇ ਇਸ ਤਰ੍ਹਾਂ ਦੇ ਸੁਪਨੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਸੋਚਦੇ ਹਾਂ, ਉਹ ਹੋ ਵੀ ਰਹੇ ਹੁੰਦੇ ਨੇ। ਚਾਹੇ ਬਚਪਨ ਦੇ ਵਿੱਚ ਲੈ ਲਈਏ, ਜੇ ਬ- ਬੱਚੇ ਨੂੰ ਯਾਦ ਆ ਕਿ ਮੈਨੂੰ ਬਾਥਰੂਮ ਆਇਆ, ਉਹ ਨੈਚੁਰਲੀ ਬਾਥਰੂਮ ਜਿਹੜਾ ਬਿਸਤਰ ਦੇ ਉੱਪਰ ਚੜ੍ਹ ਦਿੰਦਾ ਹੈ। ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਜਵਾਨਾਂ ਦੇ ਵਿੱਚ ਵੀ, ਅ, ਨੌਜਵਾਨਾਂ ਦੇ ਵਿੱਚ ਵੀ ਸੁਪਨੇ ਆਉਂਦੇ ਨੇ, ਨਾਈਟ ਨਾਈਟ ਫਾਲ ਹੋ ਜਾਣਾ ਜਾਂ ਇਸ ਤਰ੍ਹਾਂ ਦੇ, ਜਿਹਨੂੰ ਆਪਾਂ ਮਨ ਦੀ ਧਾਰਨਾ ਦੇ ਵਿੱਚ ਲੈ ਕੇ ਬੈਠਦੇ ਹਾਂ, ਉਹਨਾਂ ਨਾਲ ਕੀ ਮਹੱਤਵ ਰੱਖਦਾ ਇਹ ਚੀਜ਼?
ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜੋ ਸਾਡੀ ਫਿਜ਼ੀਓਲੋਜੀ ਔਰ ਸਾਈਕੋਲੋਜੀ ਦਾ ਓਵਰਲੈਪ ਹੈ ਸੁਪਨੇ, ਜਿਵੇਂ ਮੈਂ ਤੁਹਾਨੂੰ ਐਕਸਪਲੇਨ ਕੀਤਾ ਕਿ ਅਸੈਂਡਿੰਗ ਰੈਟੀਕੂਲਰ ਐਕਟੀਵੇਟਿੰਗ ਸਿਸਟਮ ਹੁੰਦਾ ਬ੍ਰੇਨ ਦੇ ਅੰਦਰ, ਸਾਡੀ ਬ੍ਰੇਨ ਦੇ ਹੋਰ ਬਹੁਤ ਸਾਰੇ ਪਾਰਟਸ ਹੁੰਦੇ ਨੇ ਜਿਹੜੇ ਇੰਟਰੀਕੇਟਲੀ ਸਾਡੇ ਡ੍ਰੀਮਿੰਗ ਪ੍ਰੋਸੈਸ ਦੇ ਵਿੱਚ ਆਪਣਾ ਆਪਣਾ ਰੋਲ ਅਦਾ ਕਰਦੇ ਨੇ, various parts of the brain. So ਇਹਦੇ ਅੰਦਰ ਜਿਹੜੀ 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 ਸਾਡੀ ਸਾਈਕੋਲੋਜੀ ਹੈਗੀ ਹੈ ਔਰ ਜਿਹੜੀ ਸਾਡੀ ਫਿਜ਼ੀਓਲੋਜੀ ਹੈ, ਯਾਨੀ ਕਿ ਬ੍ਰੇਨ ਦੀ ਫੰਕਸ਼ਨਿੰਗ, ਇਹ ਇੰਟਰੀਕੇਟਲੀ ਇੱਕ ਦੂਸਰੀ ਚੀਜ਼ ਨਾਲ ਲਿੰਕਡ ਹੁੰਦੀ ਹੈ। ਸੋ ਸਾਡਾ ਸਰੀਰ ਜਿਹੜਾ ਹੈ ਰਾਤ ਨੂੰ ਸੁੱਤਾ ਪਿਆ ਹੈ, ਪਰ ਬਲੈਡਰ ਫੁੱਲ ਹੈ ਔਰ ਪਿਸ਼ਾਬ ਆਉਣ ਵਾਲਾ ਹੈਗਾ।
ਹੂੰ।
ਸੋ ਉਹ ਚੀਜ਼ ਸਾਡੇ ਮਾਈਂਡ ਨੂੰ ਪਤਾ ਹੈ ਔਰ ਮਾਈਂਡ ਉਹ ਚੀਜ਼ ਦਿਖਾਏਗਾ। ਅਸੀਂ ਕੁਝ ਕਰ ਰਹੇ ਹਾਂ ਤੇ ਸਾਨੂੰ ਉਸ ਟਾਈਮ ਤੇ ਫੀਲਿੰਗ ਆਏਗੀ ਕਿ ਹਾਂ, ਆਪਾਂ ਵਾਸ਼ਰੂਮ ਜਾਣ ਵਾਲੇ ਹਾਂ।
ਹੂੰ।
ਸੋ ਇਸੇ ਤਰ੍ਹਾਂ ਜਦੋਂ ਹਾਰਮੋਨਲ ਚੇਂਜਸ ਆਉਂਦੇ ਨੇ, ਅਡੋਲੈਸੈਂਟ ਏਜ ਦੇ ਅੰਦਰ ਆਉਂਦੇ ਨੇ ਜਾਂ ਵੱਡੀ ਸਥਿਤੀ ਦੇ ਅੰਦਰ ਚੇਂਜਸ ਆਉਂਦੇ ਨੇ, ਸੋ ਟੈਸਟੋਸਟੇਰੋਨ ਲੈਵਲ ਜਿਹੜਾ ਉਹ ਵੱਧਦਾ ਹੈਗਾ। ਸੋ ਉਸ ਸਥਿਤੀ ਦੇ ਦੌਰਾਨ ਜੇ ਕਿਸੇ ਦਾ ਮਾਈਂਡ ਇਨਫਲੂਐਂਸਡ ਹੈਗਾ ਜਿਹੜੀਆਂ ਸੈਕਸ਼ੂਅਲ ਥਾਟਸ ਦੇ ਨਾਲ, ਤਾਂ ਉਸ ਚੀਜ਼ ਦੇ ਨਾਲ ਉਹਦੇ ਰਿਲੇਟਡ ਉਹਨੂੰ ਨਾਈਟਫਾਲ ਜਾਂ ਉਹਨੂੰ ਜੋ ਕਹਿ ਦਿੰਦੇ ਵੈਟ ਡ੍ਰੀਮਸ ਹੈਗੀਆਂ ਨੇ, ਉਹ ਉਸ ਤਰੀਕੇ ਦੀ ਚੀਜ਼ ਉਹ ਹੋ ਜਾਂਦੀ ਹੈਗੀ ਹੈ।
ਜੀ।
ਸਾਡੀ ਫਿਜ਼ੀਓਲੋਜੀ ਔਰ ਸਾਈਕੋਲੋਜੀ ਇੰਟਰ ਰਿਲੇਟਡ।
ਸੋ ਜਦੋਂ ਇਹ ਦੋਵੇਂ ਚੀਜ਼ਾਂ ਰਲਦੀਆਂ ਨੇ ਡ੍ਰੀਮਸ ਦੇ ਅੰਦਰ, ਸੋ ਉਸ ਤਰੀਕੇ ਦਾ ਹੀ ਹੁੰਦਾ। ਜਿਸ ਤਰ੍ਹਾਂ ਮੈਂ ਤੁਹਾਨੂੰ ਨਾਈਟਮੇਅਰਸ 'ਚ ਦੱਸਿਆ ਕਿ ਨਾਈਟਮੇਅਰ ਦੇ ਵਿੱਚ ਅਗਰ ਕੋਈ ਉੱਠਦਾ ਹੈਗਾ ਤੇ ਉਹਨੂੰ ਤਰੇਲੀਆਂ ਪਸੀਨਾ ਆਇਆ ਹੁੰਦਾ, ਜਿਵੇਂ ਕਿਸੇ ਨੇ ਕੋਈ ਐਕਸੀਡੈਂਟ ਐਕਸਪੀਰੀਅੰਸ ਕੀਤਾ ਹੋਵੇ, ਜਿਵੇਂ ਕਿਸੇ ਨੇ ਕੋਈ ਐਕਸੀਡੈਂਟ ਦੇਖ ਲਿਆ ਹੋਵੇ।
ਜੀ।
ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਇਨਫਲੂਐਂਸ ਕਰਦੀਆਂ ਨੇ ਸਾਡੀ ਡ੍ਰੀਮਿੰਗ ਪ੍ਰੋਸੈਸ।
ਹੂੰ ਹੂੰ ਤੇ ਪਰ ਡਾਕਟਰ ਸਾਹਿਬ, ਬਹੁਤ ਸਾਰੇ ਸੁਪਨੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਸ ਇਨਸਾਨ ਨੂੰ ਮੈਂ ਮਿਲਿਆ ਵੀ ਨਹੀਂ, ਚਾਹੇ ਤੁਸੀਂ ਨਹੀਂ ਮਿਲੇ, ਚਾਹੇ ਹੋਰ ਵੀ ਕੋਈ ਹੈ, ਚਾਹੇ ਫਿਲਮੀ ਹੀਰੋ ਲਾ ਲਈਏ ਜਾਂ ਹੀਰੋਇਨ ਲਾ ਲਈਏ, ਅਸੀਂ ਉਸ ਨੂੰ ਮਨ ਦੇ ਵਿੱਚ ਵਸ- ਅਹ ਲੈ ਲੈਂਦੇ ਹਾਂ ਕਿ ਸਾਡੇ ਡ੍ਰੀਮ ਦੇ ਵਿੱਚ ਆ ਜਾਂਦੇ ਨੇ ਜਾਂ ਰੋਲ ਮਾਡਲ ਸਮਝਦੇ ਹਾਂ ਅਸੀਂ, ਉਹ ਵੀ ਸਾਡੇ ਸੁਪਨਿਆਂ ਦੇ ਵਿੱਚ ਆ ਜਾਂਦੇ ਨੇ, ਜਦ ਕਿ ਉਹ ਸਾਡੇ ਬਾਰੇ ਜਾਣਦੇ ਨਹੀਂ, ਅਸੀਂ ਉਹਨਾਂ ਨੂੰ ਜਾਣਦੇ ਹਾਂ। ਬੜੇ ਬੜੀਆਂ ਫਿਲਮਾਂ ਹੀਰੋਆਂ ਦੇ ਸੁਪਨੇ ਲੈ ਲੈਂਦੇ ਆ, ਹੀਰੋਇਨਾਂ ਦੇ ਸੁਪਨੇ ਲਈ ਜਾਂਦੇ ਕਈ ਤਾਂ ਬੈਠੇ ਬੈਠੇ ਕਿ ਯਾਰ ਐਸ਼ਵਰਿਆ ਰਾਏ ਬਹੁਤ ਸੋਹਣੀ ਹੈ, ਮਾਧੁਰੀ ਬਹੁਤ ਸੋਹਣੀ ਹੈ, ਉਹਨਾਂ ਦੇ ਸੁਪਨਿਆਂ ਦੇ ਵਿੱਚ ਆਉਂਦੀ ਹੈ। ਇਹ ਫਿਰ ਕਿਵੇਂ ਤਾਲਮੇਲ ਹੋ ਜਾਂਦਾ?
ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਹੈਗਾ ਹੈ ਕਿ ਇਹ ਸਾਡੀਆਂ ਇੱਛਾਵਾਂ ਨੇ।
ਜੀ।
ਸਾਡੀ ਜੋ ਮਨ ਦੀ ਇੱਛਾ ਹੈਗੀ ਹੈ ਕਿ ਅਸੀਂ ਮਿਲਣਾ ਚਾਹੁੰਦੇ ਹਾਂ ਉਹਨਾਂ ਨੂੰ ਜਾਂ ਉਹਨਾਂ ਨੂੰ ਦੇਖਣਾ ਚਾਹੁੰਦੇ ਹਾਂ, ਤੇ ਆਪਾਂ ਜੇ ਪਰਸਨਲੀ ਨਹੀਂ ਵੀ ਦੇਖਿਆ ਤੇ ਆਪਾਂ ਫਿਲਮਾਂ 'ਚ ਦੇਖਿਆ ਹੈਗਾ, ਆਪਾਂ ਫੋਨ ਦੇ ਉੱਤੇ ਦੇਖਿਆ ਹੈਗਾ, ਆਪਾਂ ਉਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕੀਤਾ, ਸਿਨੇਮਾ ਘਰਾਂ ਦੇ ਵਿੱਚ, ਟੀਵੀ ਤੇ ਇਹਨਾਂ ਚੀਜ਼ਾਂ ਨੂੰ ਐਕਸਪੀਰੀਅੰਸ ਕੀਤਾ।
ਹੂੰ
ਸੋ ਸਾਡੇ ਮਨ ਦਾ ਜਾਂ ਸਾਡੀ ਜਿਹੜੀ ਅਨਕੌਂਸ਼ੀਅਸ ਆ, ਯਾਨੀ ਕਿ ਜਿਹੜੀ ਸਾਡੀ ਵਿਸ਼ਫੁਲ ਥਿੰਕਿੰਗ ਹੈਗੀ ਆ, ਉਹਦਾ ਉਹ ਪਾਰਟ ਬਣ ਜਾਂਦਾ। ਸੋ ਉਹੀ ਚੀਜ਼ ਡ੍ਰੀਮਸ ਦੇ ਵਿੱਚ ਆਉਂਦੀ।
ਡਾਕਟਰ ਸਾਹਿਬ, ਇਹ ਤਾਂ ਸੁਪਨਿਆਂ ਦਾ ਇਹ ਅਸੀਂ ਜਾਣ ਕੀਤੀ, ਪਰ ਕਿਸੇ ਵੇਲੇ ਦਬਾਅ ਪੈ ਜਾਂਦਾ ਹੈ, ਜਿਹਨੂੰ ਆਪਾਂ ਦਾਬਾ ਕਹਿ ਦਿੰਦੇ ਪੰਜਾਬੀ ਦੇ ਵਿੱਚ, ਯਾਰ ਦਾਬਾ ਪੈ ਗਿਆ, ਮੈਂ ਮਸਾਂ ਹੀ ਬਚਿਆ ਰਾਤੀ, ਜੇ ਪਾ ਮੈਨੂੰ ਨਾ ਉਠਾਲਦਾ ਨੇੜੇ ਵਾਲਾ ਬੰਦਾ। ਤੇ ਹੁੰਦਾ ਇਸ ਤਰ੍ਹਾਂ ਵੀ ਹੱਥ ਹੱਥ ਪੱਲਾ ਮਾਰ ਰਹੇ ਹੁੰਦੇ ਅਸੀਂ ਆਪਣੀ ਸੋਚ ਦੇ ਵਿੱਚ, ਸਾਨੂੰ ਜਾਪਦਾ ਸਾਨੂੰ ਕੋਈ ਬਚਾ ਨਹੀਂ ਰਿਹਾ। ਉਹ ਭੂਤ ਪ੍ਰੇਤਾਂ ਦਾ ਇਹ ਹੁੰਦਾ ਜੀ, ਆਂਦੇ ਕਿ ਪੰਜਾਬ ਪੁਰਾਣੇ ਸਮਿਆਂ ਦੇ ਵਿੱਚ ਦੱਸਿਆ ਜਾਂਦਾ ਕਿ ਤੁਹਾਡੀ ਛਾਤੀ ਦੇ ਉੱਪਰ ਭੂਤ ਬੈਠਾ ਸੀ, ਉਹਨੇ ਦਬਾਅ ਪਾਇਆ ਤੁਹਾਨੂੰ, ਫਿਰ ਤੁਹਾਡੀ ਜਾਨ ਬਚੀ, ਤੁਸੀਂ ਨੇੜੇ ਤੇੜੇ ਵਾਲੇ ਨੂੰ ਆਵਾਜ਼ ਦਿੱਤੀ ਜਾਂ ਰੱਬ ਦਾ ਨਾਮ ਲਿਆ, ਫਿਰ ਜਾਨ ਬਚੀ ਤੁਹਾਡੀ।
ਸੋ ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਰਿਹਾ, ਇਹ ਸਾਇੰਟੀਫਿਕ ਚੀਜ਼ਾਂ ਨੇ। ਇਹਨੂੰ ਸਲੀਪ ਪੈਰਾਲਿਸਿਸ ਕਹਿੰਦੇ ਆ ਆਪਾਂ।
ਜੀ।
ਠੀਕ ਹੈ, ਸੋ ਇਹਦੇ ਅੰਦਰ ਇਸ ਚੀਜ਼ ਨੂੰ ਅਸੀਂ ਹਿਪਨੋਗੋਗਿਕ ਹੈਲੂਸੀਨੇਸ਼ਨਸ ਕਹਿੰਦੇ ਆ।
ਹੂੰ ਹੂੰ
ਔਰ ਸਲੀਪ ਪੈਰਾਲਿਸਿਸ ਦੇ ਅੰਦਰ ਦੋ ਟਾਈਪ ਦੀਆਂ ਹੈਲੂਸੀਨੇਸ਼ਨਸ ਹੁੰਦੀਆਂ, ਹਿਪਨੋਪੋਂਪਿਕ ਐਂਡ ਹਿਪਨੋਗੋਗਿਕ ਹੈਲੂਸੀਨੇਸ਼ਨਸ। ਸੋ ਅਸੀਂ ਜਾਗ ਰਹੇ ਹਾਂ ਜਾਂ ਸਾਡੀ ਡ੍ਰੀਮੀ ਸਟੇਟ ਤੋਂ ਅਸੀਂ ਉੱਠ ਵੀ ਗਏ ਹਾਂ, ਪਰ ਅਸੀਂ ਉੱਠ ਨਹੀਂ ਪਾ ਰਹੇ। ਸੋ ਇਹ ਸਲੀਪ ਪੈਰਾਲਿਸਿਸ ਦਾ ਪਾਰਟ ਹੈਗਾ। ਸੋ ਇਹਨੂੰ ਕਿਸੇ ਭੂਤ ਜਾਂ ਉਹਦੇ ਨਾਲ ਨਾ ਜੋੜਿਆ ਜਾਵੇ ਤੇ ਬੈਟਰ ਹੈਗਾ। ਇਹਦੇ ਲਈ ਆਪਣੇ ਡਾਕਟਰ ਦੀ ਸਲਾਹ ਲਓ ਤਾਂ ਕਿ ਤੁਹਾਡੀ ਆਰਈਐਮ ਔਰ ਜਿਹੜੀਆਂ ਐਨਆਰਈਐਮ ਸਲੀਪ ਡਿਸਆਰਡਰਸ ਨੇ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਸਕੇ।
ਜੀ। ਡਾਕਟਰ ਸਾਹਿਬ, ਜਿੰਨੇ ਵੀ ਇਸ ਦੁਨੀਆ ਤੇ ਜਨਮ ਲਿਆ ਹੈ, ਚਾਹੇ ਇਨਸਾਨ ਹੈ ਚਾਹੇ ਜਾਨਵਰ ਹੈ, ਕੀ ਸਾਰਿਆਂ ਨੂੰ ਸੁਪਨੇ ਆਉਂਦੇ ਹੋਣਗੇ?
ਅ, ਇਸ ਤਰ੍ਹਾਂ ਹੈ ਕਿ ਹਿਊਮਨਸ ਦੇ ਡ੍ਰੀਮਸ ਦੇ ਬਾਰੇ ਤਾਂ ਬੜੀ ਕਾਫੀ ਐਨਾਲਿਸਿਸ ਹੋ ਗਈ ਹੈ। ਐਨੀਮਲ ਡ੍ਰੀਮਿੰਗ ਦੇ ਬਾਰੇ ਅਜੇ ਪ੍ਰੋਪਰ ਐਨਾਲਿਸਿਸ ਜਿਹੜੀ ਹੈਗੀ ਹੈ, ਉਹ ਅਜੇ ਨਹੀਂ ਹੋ ਪਾਈ, ਕਿਉਂਕਿ ਡ੍ਰੀਮਸ ਦੇ ਲਈ ਜਿਹੜੇ ਸਿਸ- ਜਿਹੜੇ ਸਿਸਟਮਸ ਨੂੰ ਐਕਟੀਵੇਟ ਹੁੰਦੇ ਬ੍ਰੇਨ ਦੇ ਅੰਦਰ, ਕੁਝ ਐਕਸਪੈਰੀਮੈਂਟਸ ਜ਼ਰੂਰ ਹੋਏ ਨੇ ਇਹਦੇ ਅੰਦਰ, ਪਰ ਉਹ ਬਹੁਤ ਜ਼ਿਆਦਾ ਡਿਸਕ੍ਰਾਈਬ ਨਹੀਂ ਕਰ ਪਾਏ, ਕਿਉਂਕਿ ਡ੍ਰੀਮਸ ਹਿਊਮਨ
ਜੀ। ਹੂੰ